ਆਂਦਾ ਖੈਂਚ ਮਾਰਨਾ ਮੈਂ ਥੱਲੇ ਹੀ। ਇਹ ਤਾਂ ਤਾਂ ਕਰ ਹਰਮਣਾ, ਤਾਂ ਕਰਦੇ ਇਹਨੂੰ। ਇਹ ਛੱਡ ਦੇ, ਛੱਡ ਦੇ ਢਿੱਲ। ਹਾਂਜੀ, ਸੋ ਮਿੱਤਰੋ, welcome to my new vlog. I hope ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਤੇ ਮਿੱਤਰੋ, ਅੱਜ ਦਿਨ ਸੀ ਐਤਵਾਰ, ਤਕਰੀਬਨ ਦਸ ਵੱਜ ਚੁੱਕੇ ਆ ਜੀ। ਤੇ ਪਿੰਡ ਦਾ ਮਾਹੌਲ ਤੁਸੀਂ ਦੇਖ ਸਕਦੇ ਜੇ ਮਗਰਲੇ ਬੰਨੇ ਮੇਰੇ ਪਿੰਡ। ਅੱਜ ਨਾ ਮੈਂ ਥੋੜਾ ਜਿਹਾ ਛੱਤ ਤੇ ਆਇਆ ਸੀ, ਸਭ ਤੋਂ ਉਤਲੀ ਛੱਤ ਤੇ ਆ ਗਿਆ ਅੱਜ ਮੈਂ। ਮੌਂਟੀ ਨਹੀਂ ਹੈ ਜਿਹੜੀ ਆਪਣੀ। ਪਿੰਡ ਦਾ ਵਿਊ ਵੇਖੋ ਆਪਣੇ, ਆਹਾ ਹਾ, ਨਜ਼ਾਰਾ ਵੱਜ ਗਿਆ ਕਿ ਨਹੀਂ? ਇਹ ਆਪਣੇ ਪਿੰਡ ਦਾ ਵਿਊ ਆ। ਤੇ ਅੱਜ ਮਿੱਤਰੋ ਆ ਹਰਮਨ ਗੁੱਡੀ ਉਡਾ ਰਿਹਾ, ਪਤੰਗਾਂ ਦਾ ਆ ਗਿਆ ਸੀਜ਼ਨ ਹੁਣ। ਤੇ ਹੁਣ ਨਾ ਮਿੱਤਰੋ ਆਪਾਂ ਆਇਆ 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 ਇੱਥੇ ਆ ਜਾ। ਤੇ ਮਿੱਤਰੋ, ਪਤੰਗਾਂ ਦਾ ਆ ਗਿਆ ਸੀਜ਼ਨ ਤੇ ਆਪਾਂ ਆਏ ਸੀ ਕੋਠੇ ਤੇ, ਤੇ ਹਰਮਨਾਂ ਦਾ ਗੁੱਡੀ ਉਡਾਈਏ। ਮੈਂ ਕਿਹਾ ਚਲੋ ਠੀਕ ਹੈ ਜੀ। ਤੇ ਬਾਕੀ ਨਾ ਲੋਹੜੀ ਵਾਲਾ ਤਿਉਹਾਰ ਜਿਹੜਾ ਵਾ ਉਹ ਅਗਲੇ ਮਹੀਨੇ ਨੈਕਸਟ ਮੰਥ ਤੇਰਾਂ ਤਰੀਕ ਨੂੰ ਜਿਹੜਾ ਵਾ ਉਹ ਆ ਰਿਹਾ ਵਾ। ਤੇ ਲੋਹੜੀ ਤੇ ਵੀ ਆਪਾਂ ਡੋਰਾ ਡੂਰਾ ਅਜੇ ਲਿਆਉਣੀ ਆ। ਤੇ ਅੱਜ ਦਾ ਮੌਸਮ ਜਿਹੜਾ ਨਾ, ਮੌਸਮ ਕਾਫੀ, ਮੈਂ ਤੇ ਸੋਚਿਆ ਸੀ ਵੀ ਕੱਲ ਧੁੰਦ ਪੈ ਜਾਊਗੀ, ਪਰ ਕੱਲ ਧੁੰਦ ਪਈ ਨਹੀਂ ਆ ਤੇ ਅੱਜ ਹੀ ਜਿਹੜਾ ਵਾ ਧੁੱਪ ਲੱਗ ਗਈ ਫੇਰ। ਤੇ ਮੌਸਮ ਜਿਹੜਾ ਵੇਖ ਸਕਦੇ ਹੋ ਤੁਸੀਂ, ਆ ਜ਼ਮੀਨਾਂ ਜਿਹੜੀਆਂ ਆਪਣੀਆਂ ਸਾਈਡ ਤੇ, ਠੀਕ ਆ ਵੀ। ਤੇ ਉਹ ਆਪਣੇ ਪਿੰਡ ਦਾ ਬੋਰਡ, ਉਹਦਾ ਵੀ ਨਾ ਕਿਸੇ ਦਿਨ ਆਪਾਂ ਵਲੌਗ ਕੱਢਦੇ ਆ। ਅੱਜ ਹਰਮਨ ਨੂੰ ਖੜਨਾ ਆਪਾਂ ਨਾਲ ਹੈ। ਹਰਮਨ ਚਲੀਏ? ਆ ਹਰਮਨਾ, ਤੇਰੀ ਜਿੱਬ ਖੁੱਲੀ ਊ ਓਏ,
ਇਹ ਹਵਾ ਲੱਗਣ ਦੀ ਆ,
ਜਿੱਬ ਖੁੱਲੀ ਊ।
ਹਵਾ ਲੱਗਣ ਦੀ
ਆ ਵਾ, ਉਹ ਉੱਤੇ ਕੀ ਬੰਨੇ ਇਹਦੇ?
ਉੱਤੇ।
ਆਓ ਹੈ ਓਏ, ਉੱਤੇ ਕੀ ਬੰਨਿਆ ਈ?
ਉਹ ਭਰਾ, ਬੀੜਾ ਟੁੱਟ ਬੀੜਾ ਟੁੱਟ ਗਿਆ,
ਕੀ ਬੀੜਾ ਟੁੱਟ ਗਿਆ ਆਂਦਾ। ਇਹ ਸਿਰਾ ਲਾਉਂਦੇ ਨਿਆਣੇ। ਕਹਿੰਦਾ ਬੀੜਾ ਟੁੱਟ ਗਿਆ, ਉੱਤੇ ਧਾਗਾ ਬੰਨ ਕੇ ਕਹਿੰਦਾ ਬੀੜਾ ਟੁੱਟ ਗਿਆ ਤੇ ਉਹ ਤੋਂ ਬੈਲਟ ਲਾਇਆ,
ਬੀੜਾ ਟੁੱਟ ਗਿਆ ਤਾਂ।
ਸੋ ਮਿੱਤਰੋ, ਇਹ ਸੀ ਆਪਣਾ ਜਿਹੜਾ ਨਾ ਮੌਂਟੀ ਦੇ ਉੱਤੇ ਚੜ੍ਹ ਕੇ ਸਾਰੇ ਪਿੰਡ ਦਾ ਇੱਥੇ ਦ੍ਰਿਸ਼ ਜਦੋਂ ਦਿਖਦਾ ਹਨਾ, ਇੱਕ ਨਜ਼ਾਰਾ ਹੀ ਵੱਖਰਾ ਹੁੰਦਾ। ਸਿਆਲ ਦੇ ਦਿਨਾਂ 'ਚ ਤੇ ਬਹੁਤ ਵਧੀਆ ਲੱਗਦਾ, ਗਰਮੀਆਂ ਦੇ ਦਿਨਾਂ 'ਚ ਵੈਸੇ ਵੀ ਤੁਹਾਨੂੰ ਪਤਾ ਧੁੱਪੇ ਖੜਿਆ ਨਹੀਂ ਜਾਂਦਾ। ਤੇ ਜ਼ਿਆਦਾਤਰ ਜਿਹੜਾ ਵਾ ਸਿਆਲ ਦੇ ਦਿਨਾਂ 'ਚ ਹੀ ਕੋਠਿਆਂ ਉੱਤੇ ਬਹਿਣ ਦਾ ਨਜ਼ਾਰਾ ਆਉਂਦਾ। ਆਪਣਾ ਨਾ ਕੋਠਾ ਸਾਰਿਆਂ ਨੂੰ ਉੱਚਾ ਜਿਹਾ ਲੱਗਣ ਦਿਆ ਮੈਨੂੰ, ਆ ਸਾਰੇ ਨੀਵੇਂ ਲੱਗਣ ਦੇ। ਉਧਰ ਦੇਖੋ ਕਿੰਨਾ ਨੀਵਾਂ ਆ, ਇੱਧਰ ਵੀ ਵੇਖ ਸਕਦੇ ਤੁਸੀਂ। ਆਪਣੀ ਆ ਸਭ ਤੋਂ ਉੱਤੇ ਆ ਕੋਠੀ, ਉਹ ਲਾਗੇ ਬੰਨੇ ਜਿਹੜੇ ਆ ਉਹ ਨੀਵੇਂ ਆ। ਹਰਮਨ ਮੈਂ ਡਾਵਾਂ ਯਾਰ, ਫੜਾ ਇੱਧਰ ਆ, ਫੜ ਨੂੰ ਇੱਧਰ ਵੀਡੀਓ ਬਣਾ।
ਹਵਾ ਇੱਧਰ ਦੀ ਆ ਹੈ, ਭਾਰੀ ਆ ਗੁੱਡੀ ਯਾਰ, ਗੁੱਡੀ ਭਾਰੀ ਕੀਤੀ ਆ ਤੇ
ਹੂੰ। ਗੁੱਡੀ ਗੁੱਡੀ ਮਾਂ ਵੀ ਲੁੱਟੀ ਆ।
ਗੁੱਡੀ ਭਾਰੀ ਆ, ਫਿਰ ਇਹਨੂੰ ਹੌਲੀ ਕਰਨੀ ਪੈਣੀ। ਖਲੋ ਜਾ ਇੱਕ ਮਿੰਟ, ਇਹਨੂੰ ਹੌਲੀ ਕਰ ਲਈਏ, ਹੌਲੀ ਕਰਕੇ ਫੇਰ ਡਾਉਣੀ ਹੁਣ।
ਫੇਰ ਲਾਂਦੀ ਲੁੱਟੀ ਆ।
ਲੁੱਟੀ ਆ ਕਿ ਲਿਆਂਦੀ ਆ? ਹੈਂ,
ਕੋਠੇ ਤੇ ਪਈ ਸੀ ਸਵੇਰ ਨੂੰ।
ਕਿਹੜੇ ਕੋਠੇ ਤੇ? ਚੱਲ ਕੋਈ ਨਹੀਂ, ਇਹਨੂੰ ਮਾੜਾ ਜਿਹਾ ਕੰਨੀ ਲੈ ਲਈਏ, ਐ ਰੋਕ
ਹੂੰ, ਚੁੱਪ।
ਟੁੱਟ ਨਾ ਜਾਵੇ ਇਸ ਤਰ੍ਹਾਂ। ਹੈ ਹੈ ਓਏ, ਹੁਣ ਮੈਂ ਲੱਗਾ ਡਾਉਣ, ਥੋੜਾ ਜਿਹਾ ਪਛਾਂ ਜਾਣ।
ਬੋਕਰ ਮਾਰਨੀ ਕੋਠੇ ਤੇ ਅੱਜ। ਗੰਦ ਬੜਾ ਪਿਆ।
ਇਹ ਹਵਾ ਅੱਗੇ ਨਹੀਂ ਹੈਗੀ ਲੱਗਦਾ ਮੈਨੂੰ। ਹੈਂ
ਹੂੰ।
ਓਏ ਆ ਕੀ ਹੋ ਗਿਆ ਜੀ? ਹੋ ਜਾ ਇੱਕ ਮਿੰਟ, ਇਹਦੀ ਹਵਾ ਹੀ ਨਹੀਂ ਹੈਗੀ ਯਾਰ ਇਹ ਪਾਸੇ ਨੂੰ। ਹੈਂ,
ਹਵਾ ਹੈਗੀ ਨੀ।
ਆਹ ਹੁਣ ਉੱਡੀ
ਹੁਣ ਹਵਾ ਆਈ, ਹਵਾ ਆਈ ਥੋੜੀ।
ਹੈਂ, ਆ ਹੁਣ ਉੱਡੀ ਓ।
ਥੱਲੇ ਪੈਰਾਂ ਡੋਰਾ ਈ।
ਕੋਈ ਨਹੀਂ ਡੋਰਾਂ ਦੇ ਆ ਉੱਡ ਗਈ ਓ। ਨਾਲੇ ਹੌਲੀ ਕੀਤੇ ਉੱਡਦੀ ਜਾਂਦੀ ਏ। ਹਾਂ, ਇਹ ਤੇ ਸ਼ੁੱਧ ਵੜੀ ਆ ਤੇ ਗੁੱਡੀ। ਲਓ ਵੀ ਮਿੱਤਰੋ, ਤਾਂ ਤਾਂ ਆਪਾਂ ਵੇਖ ਲਿਆ ਗੁੱਡੀਆਂ ਦਾ, ਤੇ ਲੋਹੜੀ ਤੇ ਡੋਰਾਂ ਲਿਆਉਣੀ, ਤਿੰਨ ਕੱਟੂ ਲਿਆਉਣੇ ਤਿੰਨ, ਠੀਕ ਆ? ਹੈਂ, ਆਹੋ।
ਉਹ ਤੋਂ ਬੇਟਾ ਬਾ।
ਲਓ ਵੀ ਪੇਚਾ ਲੱਗਾ ਜੇ ਪੈਣ, ਚੱਲ ਲਾ ਦੇ ਓਏ, ਲਾ ਦੇ ਹੁਣ। ਲਓ ਜੀ, ਆ ਲਗਾ ਲਾਉਣ ਪੇਚਾ, ਆਂਦਾ ਖੈਂਚ ਮਾਰਨਾ ਮੈਂ ਥੱਲੇ ਹੋਈ। ਇਹ ਤਾਂ ਤਾਂ ਕਰ ਹਰਮਣਾ, ਤਾਂ ਕਰਦੇ ਇਹਨੂੰ। ਇਹ ਜਦੋਂ ਜਦੋਂ ਮਾਰੂਗਾ ਨਾ ਖੈਂਚ, ਢਿੱਲ ਛੱਡਦੀ ਪੂਰੀ। ਇਹ ਲੱਗਾ ਈ, ਢਿੱਲ ਛੱਡਦੀ ਢਿੱਲ, ਇਹ ਬਸ, ਇਹ ਇਹ ਛੱਡ ਦੇ, ਛੱਡ ਦੇ ਢਿੱਲ।
ਉਹ ਲੈ ਉਹ ਗਈ ਓ, ਚਲ ਗਈ। ਚਲੋ ਜੀ, ਬੋ ਕਰਾ ਕੇ ਬਹਿ ਗਿਆ ਯਾਰ ਹਰਮਨ। ਹਰਮਨ ਬੋ ਕਰਾ ਕੇ ਬਹਿ ਗਿਆ ਜੀ। ਹੈਂ ਓਏ, ਉਹ ਕੀ ਕਰਾ ਕੇ ਬਹਿ ਗਿਆ? ਚਲੋ ਜੀ, ਹਰਮਨ ਦੀ ਤੇ ਗੁੱਡੀ ਹੋ ਗਈ ਬੋ। ਬੜੇ ਗੰਦੇ ਤੁਸੀਂ। ਹਾਂਜੀ, ਇੱਕ ਆ ਸਾਡੀ ਨਾ ਨੋਣੀ ਜੀਣ ਦਿੰਦੀ ਆਵੇ। ਇਧਰੋਂ ਗੁੱਡੀ ਬੋ ਹੋ ਗਈ ਆ ਤੇ ਤੂੰ ਉਧਰੋਂ ਆਵਾਜ਼ਾਂ ਮਾਰੀ ਜਾ ਸਾਨੂੰ। ਤੇ ਮਿੱਤਰੋ ਠੀਕ ਹੈ ਜੀ, ਚੱਲੀਏ ਹੁਣ ਫਿਰ ਆਪਾਂ, ਆਜੋ ਚੱਲੀਏ। ਕਾ ਪੁੱਤ ਮੇਰਾ ਅੱਜ ਨਾ ਧੁੱਪੇ ਬੈਠਾ ਏ। ਉਹ ਤੇਰੀ, ਉਹ ਤੇਰੀ, ਉਹ ਤੂੰ ਤੂੰ ਧੁੱਪੇ ਬੈਠਾ ਓਏ, ਧੁੱਪੇ ਬੈਠਾ ਵਾ। ਹੈਂ ਹੈਂ ਓਏ, ਇਹਦੀ ਨਾ ਅੱਖ ਤੇ ਪਤਾ ਨਹੀਂ ਕੀ ਹੋਇਆ ਯਾਰ, ਅੱਖ ਤੇ ਨਾ ਇਹਦੀ ਆ ਲਾਲ ਜੀ ਹੋ ਗਈ ਅੱਖ ਇਹਦੀ, ਇੰਨਾ ਨਹੀਂ ਪਤਾ ਵੀ ਕੀ ਗੱਲ ਹੋ ਗਈ ਆ। ਇਹ ਪੁੱਤ ਆਪਣਾ ਬੈਠਾ ਅੱਜ ਧੁੱਪੇ ਤੇ ਨਜ਼ਾਰੇ ਦਿਆ ਲੈਣ ਇੱਥੇ ਦੇ। ਹੈਂ ਓਏ, ਨਜ਼ਾਰੇ ਲੈਣ ਦਿਆ ਸੀ ਹੈਂ? ਉਹ ਨਹੀਂ ਓਏ ਨਹੀਂ। ਚਲੋ ਚਲੋ ਚੱਲੀਏ, ਠੀਕ ਆ, ਬਾਏ। ਹਾਂਜੀ ਲਓ ਜੀ ਮਿੱਤਰੋ, ਫਾਈਨਲੀ ਹੁਣ ਆਪਾਂ ਆ ਗਏ ਆ ਮੌਂਟੀ ਤੋਂ ਥੱਲੇ। ਤੇ ਹੁਣ ਨਾ ਹਰਮਨ ਨੇ ਤੇ ਬੁੱਢੀ ਬੋ ਕਰਾ ਲਈ ਇੱਕ, ਡੋਰਾ ਵੀ ਥੋੜੀ ਜਿਹੀ ਰਹਿ ਗਈ ਮੇਰੇ ਹਿਸਾਬ ਨਾਲ। ਕਿੰਨੇ ਕੁ ਰਹਿ ਗਈ ਆ? ਹੈਂ, ਥੋੜੀ ਜਿਹੀ ਡੋਰਾਂ ਰਹਿ ਗਈ ਇਹਦੀ। ਆ ਹੁਣ ਫੇਰ ਗੁੱਡੀਆਂ ਲੈ ਕੇ ਆਇਆ, ਆਂਦਾ ਵਾ ਵੀ ਫੇਰ ਪਤੰਗਾਂ ਉਡਾਉਣੀਆਂ। ਇਹ ਵੀ ਟੇਪਾ ਟੂਪਾ ਸੁੱਖਣਾ ਲੱਗੀ ਇਹਨਾਂ ਨੂੰ। ਹੈਂ ਓਏ, ਤੇ ਡੋਰਾਂ ਕਿੱਥੇ ਸੀ? ਠੀਕ ਆ। ਤੇ ਇਹ ਤੇ ਮਿੱਤਰੋ ਇੱਕ ਦੇ ਬੋ ਕਰਾ ਲਈ ਇਹਨੇ ਜਿਹੜੀ ਹੈਗੀ ਸੀ, ਤੇ ਬਾਕੀ ਹੁਣ ਫੇਰ ਲੈ ਆਇਆ, ਫੇਰ ਆਂਦਾ ਮੈਂ ਪੇਚਾ ਲਾਉਣਾ ਲਾਉਣਾ ਇੱਕ ਵਾਰੀ ਫੇਰ ਉਹਨਾਂ ਨਾਲ। ਚਲੋ ਇਹ ਸੀ ਅੱਜ ਦਾ ਜਿਹੜਾ ਥੋੜੀ ਜਿਹੀ ਐਂਟਰਟੇਨਮੈਂਟ ਕੀਤੀ ਸੀ। ਮੈਂ ਕਿਹਾ ਚਲੋ ਆਪਾਂ ਧੁੱਪੇ ਨਾਲੇ ਬਹਿੰਦੇ ਆ ਤੇ ਨਾਲੇ ਹਰਮਨ ਦੇ ਨਾਲ ਇੰਜੋਇਮੈਂਟ ਕਰ ਲਿਆ ਆਪਾਂ, ਤੇ ਨਾਲੇ ਆਪਾਂ ਗੁੱਡੀਆਂ ਗਾਡੀਆਂ ਉਡਾ ਲਈਆਂ। ਤੇ ਠੀਕ ਆ ਵੀ ਮਿੱਤਰੋ, ਚੈਨਲ ਆਪਣਾ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਅਗਲੇ ਵਲੌਗ ਦੇ ਵਿੱਚ ਫੇਰ ਮਿਲਦੇ ਆ ਤੁਹਾਨੂੰ ਜਲਦੀ ਹੀ। ਤੇ ਠੀਕ ਆ ਵੀ ਮਿੱਤਰੋ, ਓਕੇ ਜੀ, thanks for watching, Sat Sri ਅਕਾਲ ਜੀ ਸਾਰਿਆਂ ਨੂੰ।